ਆਪਾਂ ਨੂੰ ਜਿਸ ਜਗ੍ਹਾ ਕੰਪਨੀ ਨੇ ਰਿਹਾਇਸ਼ ਦਿੱਤੀ ਆ, ਇਸ ਜਗ੍ਹਾ ਬਹੁਤ ਸਾਰੀਆਂ ਕੰਪਨੀਆਂ ਦੀਆਂ ਰਿਹਾਇਸ਼ਾਂ ਆ। ਅੱਜ ਸਵੇਰੇ ਸਵੇਰੇ ਖਾਲੀ ਨਜ਼ਰ ਆ ਰਿਹਾ, ਅੱਜ ਵਰਕਿੰਗ ਡੇ ਆ। ਜਿਸ ਦਿਨ ਛੁੱਟੀ ਹੁੰਦੀ ਆ, ਇੱਥੇ ਮੇਲਾ ਲੱਗਿਆ ਹੁੰਦਾ। ਚੜ੍ਹਦੇ ਸੂਰਜ ਦੀ ਲਾਲੀ ਦੇਖ ਕੇ ਕੰਮ ਤੇ ਜਾਣ ਦਾ ਜੋਸ਼ ਵੀ ਦੁੱਗਣਾ ਹੋ ਜਾਂਦਾ। ਅੱਜ ਮੈਂ ਪੰਜ ਐਕਸਲ ਲੋ ਬੈੱਡ ਅਟੈਚ ਕਰਕੇ ਲੋਡਿੰਗ ਵਾਸਤੇ ਕੰਪਨੀ 'ਚ ਗਿਆ। ਜਦੋਂ ਆਪਾਂ ਵੱਡਾ ਕਾਰਗੋ ਲੋਡ ਕਰਦੇ ਹਾਂ, ਸਾਨੂੰ ਇਸ ਨੂੰ ਲੈਸਿੰਗ ਵੀ ਜ਼ਿਆਦਾ ਕਰਨੀ ਚਾਹੀਦੀ ਆ। ਦੁਪਹਿਰ ਤੱਕ ਲੋਡ ਕੰਪਲੀਟ ਹੋ ਗਿਆ। ਦੁਪਹਿਰ ਤੋਂ ਬਾਅਦ ਮੈਂ ਆਪਣੇ ਵੀਰ ਨਾਲ ਬੈਠ ਕੇ ਪ੍ਰਸ਼ਾਦਾ ਛਕਿਆ। ਇਸ ਵੀਰ ਦਾ ਨਾਮ ਪ੍ਰਭਜੋਤ ਆ, ਇਹ ਗੁਰਦਾਸਪੁਰ ਤੋਂ ਬਿਲੋਂਗ ਕਰਦੇ ਆ। ਇਹਨਾਂ ਨੂੰ ਇਸ ਕੰਪਨੀ ਵਿੱਚ ਆਇਆਂ ਇੱਕ ਸਾਲ ਹੋਇਆ। ਵਾਹਿਗੁਰੂ ਇਹਨਾਂ ਨੂੰ ਇਸ ਕੰਪਨੀ ਵਿੱਚ ਹੋਰ ਜ਼ਿਆਦਾ ਤਰੱਕੀ ਬਖਸ਼ਣ। ਪ੍ਰਸ਼ਾਦਾ ਛਕ ਕੇ ਆਪਾਂ ਰੈਸਟ ਕੀਤੀ। ਜਦੋਂ ਵੀ ਆਪਾਂ ਵੱਡਾ ਕਾਰਗੋ ਰਾਤ ਨੂੰ ਮੂਵ ਕਰਦੇ ਹਾਂ, ਉਸ ਏਰੀਏ ਦੀ ਪਰਮਿਸ਼ਨ ਦੇ ਜੋ ਟਾਈਮ ਮਿਲਿਆ, ਉਸ ਟਾਈਮ ਹੀ ਮੂਵ ਹੁੰਦਾ। ਮੂਵ ਕਰਨ ਟਾਈਮ ਸਾਡੇ ਨਾਲ ਕੰਪਨੀ ਦੇ ਐਕਸਪਰਟ ਸੁਪਰਵਾਈਜ਼ਰ ਨਾਲ ਹੁੰਦੇ ਆ, ਤਾਂ ਜੋ ਅਸੀਂ ਕਾਰਗੋ ਸੇਫਲੀ ਮੂਵ ਕਰ ਸਕੀਏ। ਜੋ ਲੋਕੇਸ਼ਨ ਤੇ ਜਾ ਕੇ ਕਾਰਗੋ ਮੂਵ ਕਰਨਾ ਆ, ਇਹਨਾਂ ਕੋਲ ਉਸ ਲੋਕੇਸ਼ਨ ਦੀ ਹਾਈਟ, ਵਿਡਥ, ਡਾਇਮੈਂਸ਼ਨਾਂ ਕੋਲ ਹੁੰਦੀਆਂ। ਅਸੀਂ ਇਹਨਾਂ ਨਾਲ ਮੂਵ ਕਰਨ ਟਾਈਮ ਕੰਟੈਕਟ 'ਚ ਰਹਿੰਦੇ ਆ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰੱਖਣ, ਆਬਾਦ ਰੱਖਣ।